5 ਸਾਲ ਕੈਪਟਨ ਕੀ ਕਰਦਾ ਰਿਹਾ? ਇਹ ਕਾਗਜ਼ ਉਹ ਵੀ ਕਢਾ ਸਕਦਾ ਸੀਗਾ, ਨਾਲ ਰਲਿਆ ਹੋਇਆ ਸੀ। ਉਹ ਕਹਿੰਦਾ ਮੈਂ ਤਾਂ ਆਪ ਬਣਾਉਣਾ ਤੇਰੇ ਗੁਆਂਢ 'ਚ ਹੀ, ਉਹਨੇ ਵੀ ਬਣਾ ਲਿਆ ਉੱਥੇ। ਜਾਂਚ ਉਹਦੀ ਵੀ ਚੱਲ ਰਹੀ ਹੈ, ਥੋੜ੍ਹੇ ਸਬਰ ਕਰੋ, ਬਸ ਸਬਰ ਕਰੋ, ਨਿਕਲੂਗਾ। ਰਾਜੇ ਭਿਖਾਰੀ ਮੈਂ ਪਹਿਲੀ ਵਾਰ ਦੇਖੇ ਯਾਰ। ਨਾ ਕਹਿੰਦੇ ਤਾਂ ਰਾਜਾ ਨੇ, ਕੰਮ ਭਿਖਾਰੀਆਂ ਵਾਲੇ ਨੇ। ਲੁੱਟ ਲਓ ਪੰਜਾਬ ਨੂੰ, ਲੁੱਟ ਲਓ, ਜਿੱਧਰੋਂ ਮਿਲਦਾ ਲੁੱਟ ਲਓ। ਹੱਦ ਹੈ ਯਾਰ। ਤੁਸੀਂ ਦੇਖਿਓ ਸਹੀ ਹੁਣ ਹੁੰਦਾ ਕੀ ਹੈ। ਖਜ਼ਾਨੇ ਕਿੱਥੇ ਖਾਲੀ ਹੋ ਗਏ ਦੱਸੋ? ਪਿਛਲੇ 20 ਸਾਲ 'ਚ ਕੋਈ ਯੂਨੀਵਰਸਿਟੀ ਬਣਾਈ, ਕੋਈ ਸਰਕਾਰੀ ਕਾਲਜ ਬਣਾਇਆ, ਕੋਈ ਸੜਕ ਬਣਾਈ? ਸੜਕਾਂ ਸਾਰੀਆਂ ਪ੍ਰਾਈਵੇਟ ਕੰਪਨੀਆਂ ਨੂੰ ਵੇਚੀਆਂ ਨੇ। ਮੈਂ ਕਰ ਰਿਹਾ ਟੋਲ ਪਲਾਜ਼ੇ ਬੰਦ, 12 ਟੋਲ ਪਲਾਜ਼ੇ ਬੰਦ ਕਰਤੇ ਜਿਹੜੇ ਜ਼ਿਆਦਾ ਦੇਰ ਚੱਲ ਰਹੇ ਸੀ। ਇਹਨਾਂ ਨੇ ਉਹਨਾਂ ਨਾਲ ਹਿੱਸਾ ਪਾਇਆ ਹੋਇਆ ਸੀ, ਤੂੰ ਕਮਾਈ ਚੱਲ, ਮੈਨੂੰ ਸਾਨੂੰ ਇੰਨੇ ਦੇ ਦੇ। ਇੱਥੇ ਗਿਆ ਬਈ ਆਪਣਾ ਕਰਜ਼ਾ, ਇੱਥੇ ਗਈਆਂ ਤੁਹਾਡੀਆਂ ਫੈਕਟਰੀਆਂ, ਇੱਥੇ ਗਈਆਂ ਤੁਹਾਡੀ ਫੋਕਲ ਪੁਆਇੰਟ ਦੀਆਂ ਸੜਕਾਂ, ਇੱਥੇ ਖੱਪ ਗਈਆਂ ਤੁਹਾਡੀਆਂ ਸੀਵਰੇਜ ਦੀਆਂ ਢੱਕਣ ਤੇ ਸੀਵਰੇਜ ਦੀਆਂ ਲਾਈਨਾਂ। ਐਡੇ ਐਡੇ ਮੂੰਹਾਂ ਵਾਲੇ ਸੀਗੇ ਕਿ ਹਮ ਉਹ ਪੱਤੇ ਨਹੀਂ ਜੋ ਸ਼ਾਖ ਸੇ ਟੂਟ ਕਰ ਗਿਰ ਜਾਏਂ, ਆਂਧੀਓਂ ਕੋ ਕਹਿ ਦੋ ਆਪਣੀ ਔਕਾਤ ਮੇਂ रहें। ਇਹਨਾਂ ਨੇ ਐਸਾ ਮਾਹੌਲ ਕ੍ਰੀਏਟ ਕੀਤਾ ਕਿ ਸਾਡੀ ਜਵਾਨੀ ਸਾਰੀ ਬਾਹਰ ਭੱਜਣ ਲੱਗ ਗਈ। ਜੋ ਵਿੱਤ ਮੰਤਰੀ ਸੀ ਹਰ ਰੋਜ਼ ਕਹਿੰਦੇ ਸੀ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। 2 ਸਾਲ ਹੋ ਗਏ, 16 ਮਾਰਚ ਨੂੰ 2 ਸਾਲ ਹੋ ਜਾਣਗੇ। ਤੁਸੀਂ ਕਦੇ ਮੇਰੇ ਜਾਂ ਕਿ ਮੇਰੇ ਕਿਸੇ ਮੰਤਰੀ ਦੇ ਮੂੰਹੋਂ ਸੁਣਿਆ ਕਿ ਖਜ਼ਾਨਾ ਖਾਲੀ ਹੈ? ਕਿਉਂ ਖਾਲੀ ਹੈ ਬਈ? ਨੀਅਤ ਖਾਲੀ ਸੀ ਅਸਲ 'ਚ ਉਹਨਾਂ ਦੀ। ਖਜ਼ਾਨਾ ਨਹੀਂ ਖਾਲੀ ਹੁੰਦਾ ਕਦੇ ਵੀ। ਖਜ਼ਾਨੇ 'ਚ ਬਹੁਤ ਕੁਝ ਹੁੰਦਾ, ਲੋਕਾਂ ਦਾ ਦਿੱਤਾ ਪੈਸਾ ਹੁੰਦਾ ਉਹ 'ਚ। ਲੋਕ 24 ਘੰਟੇ ਟੈਕਸ ਦਿੰਦੇ ਆ, 24 ਘੰਟੇ ਟੈਕਸ ਦਿੰਦੇ ਆ ਲੋਕ। ਤੁਸੀਂ ਪੁੱਛੋਗੇ ਕਿਵੇਂ? ਸਵੇਰੇ ਉੱਠਦੇ ਆ, ਚਾਹ ਬਣਾਉਂਦੇ ਆ, ਪੱਤੀ ਪਾਉਂਦੇ ਆ ਟੈਕਸ, ਖੰਡ ਪਾਉਂਦੇ ਆ ਟੈਕਸ, ਦੁੱਧ ਪਾਉਂਦੇ ਆ ਟੈਕਸ, ਆਲੂ ਦਾ ਪਰੌਂਠਾ ਬਣਾਉਣਾ ਆਟਾ ਤੇ ਆਲੂ ਦੋਨਾਂ ਤੇ ਟੈਕਸ। ਫਿਰ ਫੋਨ ਕਰਦੇ ਹੋ ਟੈਕਸ, ਸ਼ਹਿਰ ਜਾਂਦੇ ਹੋ ਕਾਰ ਤੇ ਜਾਂ ਮੋਟਰਸਾਈਕਲ ਤੇ ਡੀਜ਼ਲ ਪੈਟਰੋਲ ਤੇ ਟੈਕਸ, ਘਰੋਂ ਉੱਥੋਂ ਸਬਜ਼ੀ ਲਿਆਉਂਦੇ ਹੋ ਟੈਕਸ, ਆ ਕੇ ਦੁੱਧ ਪੀਂਦੇ ਹੋ ਟੈਕਸ ਮਿਲਕ ਤੇ। ਫਿਰ ਉਹ ਤੋਂ ਬਾਅਦ ਸ਼ਾਮ ਨੂੰ ਥੋੜ੍ਹਾ ਜਿਹਾ ਰਿਲੈਕਸ ਜਿਹੇ ਹੋ ਕੇ ਪੱਖੇ ਥੱਲੇ ਪੈ ਕੇ ਸੋਚਦੇ ਹੋ ਵੀ ਹੁਣ ਨਹੀਂ ਟੈਕਸ। ਨਾ ਨਾ ਨਾ, ਪੱਖਾ ਚੱਲੀ ਜਾਂਦਾ ਉੱਪਰ, ਬਿਜਲੀ ਤੇ ਟੈਕਸ। ਤੁਸੀਂ ਤਾਂ ਸੁੱਤੇ ਪਏ ਵੀ ਟੈਕਸ ਦੇਈ ਜਾਂਦੇ ਹੋ। ਫਿਰ ਖਜ਼ਾਨੇ ਕਿਵੇਂ ਖਾਲੀ ਹੋ ਗਏ ਇਹਨਾਂ ਦੇ? ਖਜ਼ਾਨੇ ਕਿੱਥੇ ਖਾਲੀ ਹੋ ਗਏ ਦੱਸੋ? ਪਿਛਲੇ 20 ਸਾਲ 'ਚ ਕੋਈ ਯੂਨੀਵਰਸਿਟੀ ਬਣਾਈ, ਕੋਈ ਸਰਕਾਰੀ ਕਾਲਜ ਬਣਾਇਆ, ਕੋਈ ਸੜਕ ਬਣਾਈ? ਸੜਕਾਂ ਸਾਰੀਆਂ ਪ੍ਰਾਈਵੇਟ ਕੰਪਨੀਆਂ ਨੂੰ ਵੇਚੀਆਂ ਨੇ। ਮੈਂ ਕਰ ਰਿਹਾ ਟੋਲ ਪਲਾਜ਼ੇ ਬੰਦ, 12 ਟੋਲ ਪਲਾਜ਼ੇ ਬੰਦ ਕਰਤੇ ਜਿਹੜੇ ਜ਼ਿਆਦਾ ਦੇਰ ਚੱਲ ਰਹੇ ਸੀ। ਇਹਨਾਂ ਨੇ ਉਹਨਾਂ ਨਾਲ ਹਿੱਸਾ ਪਾਇਆ ਹੋਇਆ ਸੀ, ਤੂੰ ਕਮਾਈ ਚੱਲ, ਮੈਨੂੰ ਸਾਨੂੰ ਇੰਨੇ ਦੇ ਦੇ।
ਉਹੀ ਉਮੀਦ ਲੈ ਕੇ ਸਾਡੇ ਕੋਲੇ ਵੀ ਆਏ ਸੀ ਉਹ ਟੋਲ ਪਲਾਜ਼ੇ ਵਾਲੇ, 242 ਦਿਨ ਦੇ ਦਿਓ ਜੀ, 100 ਦਿਨ ਤੁਹਾਡਾ। ਮੈਂ ਕਿਹਾ ਤੁਸੀਂ 100 ਦਿਨ ਦੀ ਗੱਲ ਕਰਦੇ ਹੋ, ਬਿਸਤਰਾ ਚੱਕੋ ਰਾਤ ਨੂੰ ਅੱਜ 12 ਵਜੇ। ਹਾਂ, ਨਾ ਕੋਈ ਸੜਕ ਬਣਾਈ, ਨਾ ਸਕੂਲ ਬਣਾਇਆ, ਨਾ ਹਸਪਤਾਲ ਬਣਾਇਆ, ਨਾ ਯੂਨੀਵਰਸਿਟੀ ਬਣਾਈ, ਫਿਰ ਪੈਸਾ ਕਿੱਥੇ ਲੱਗ ਗਿਆ? ਖਜ਼ਾਨਾ ਖਾਲੀ ਕਿਵੇਂ ਹੋ ਗਿਆ? 2.75 ਲੱਖ ਦਾ ਕਰਜ਼ਾ ਛੱਡ ਕੇ ਗਏ, 2.75 ਲੱਖ ਕਰੋੜ ਦਾ ਕਿੱਥੇ ਲੱਗ ਗਏ ਪੈਸੇ? ਉਹ ਦੱਸਾਂ ਆ, ਪਰਸੋਂ ਚੌਥੇ ਦੱਸਿਆ ਤਾਂ ਹੈਗਾ ਸੀ। ਸੁੱਖ ਵਿਲਾਸ ਬਣਾਇਆ, 7 ਸਟਾਰ ਹੋਟਲ, ਉਹਦੇ ਵਿੱਚ ਆ ਤੁਸੀਂ ਜਿਹੜੀਆਂ ਛੋਟੇ ਛੋਟੀਆਂ ਮੰਗਾਂ ਨੇ ਨਾ ਤੁਹਾਡੀਆਂ, ਤਾਂ ਉਹਦੇ ਚ ਸਟੇਟ ਦੀ GST ਤੇ VAT free for 10 years। ਕਿੰਨਾ ਪੈਸਾ? 85 ਕਰੋੜ 44 ਲੱਖ ਸਮਥਿੰਗ। 10 ਸਾਲਾਂ ਵਾਸਤੇ ਸਾਡੇ ਹੋਟਲ ਨੂੰ ਟੈਕਸ ਮਾਫ, ਵੈਟ ਮਾਫ। ਤੁਸੀਂ ਤਾਂ ਛੋਟੇ ਛੋਟੀਆਂ ਗੱਲਾਂ ਕਰੀ ਜਾਂਦੇ ਹੋ ਨਾ, 2017 ਦਾ ਕਰ ਲਓ ਜੀ, OTS ਜੀ ਹਿਸਾਬ ਜਿਹਾ ਕਰ ਲਾਂਗੇ ਜੀ। ਉਹ ਐਡੇ ਐਡੇ ਮੂੰਹਾਂ ਵਾਲੇ ਜਬਾੜਿਆਂ ਵਾਲੇ ਬੰਦੇ ਸੀ, ਖਾ ਗਏ ਪੰਜਾਬ ਨੂੰ ਨੋਚ ਕੇ। Luxury tax and annual licence, ਇੱਕ 7 ਸਟਾਰ ਜੇ ਲਗਜ਼ਰੀ ਟੈਕਸ ਨਹੀਂ ਦੇਊਗਾ, ਕੌਣ ਦੇਊਗਾ ਫਿਰ? ਜਿਹਦਾ 4 ਲੱਖ ਰੁਪਇਆ ਕਿਰਾਇਆ ਹੋਵੇ ਯਾਰ ਇੱਕ ਕਮਰੇ ਦਾ। 10 ਸਾਲਾਂ ਵਾਸਤੇ ਮਾਫ, 11 ਕਰੋੜ 44 ਲੱਖ ਰੁਪਇਆ। ਇਲੈਕਟ੍ਰਿਸਿਟੀ ਡਿਊਟੀ ਤੁਹਾਨੂੰ ਮਾਫ ਹੈ? ਡਿਊਟੀ ਲੱਗਦੀ ਹੈ, ਲੱਗਦੀ ਹੈ, ਇੰਡਸਟਰੀ ਲੱਗਦੀ ਹੈ, ਪਰ ਕਹਿੰਦੇ ਸਾਡਾ ਹੋਟਲ ਹੈ ਇਹ, 11 ਕਰੋੜ 44 ਲੱਖ ਦੀ ਉਹ ਸੀ, 10 ਸਾਲਾਂ ਵਾਸਤੇ ਮਾਫ। ਕਦੋਂ ਤੋਂ? 2015 ਤੋਂ ਲੈ ਕੇ 2025 ਤੱਕ, ਮਈ 2025 ਤੱਕ। ਕਾਗਜ਼ ਨਿਕਲੇ, ਬੜੀ ਮੁਸ਼ਕਲ ਨਿਕਲੇ, 1.5-2 ਸਾਲ ਲੱਗ ਗਏ ਕਾਗਜ਼ ਕੱਢਣ 'ਚ ਵੀ। ਤੁਸੀਂ ਇਹ ਦੇਖ ਲਓ ਵੀ ਕਿੰਨਾ ਉਹਨਾਂ ਦਾ ਉਹ ਹੋਊਗਾ ਦਬਦਬਾ। ਅਫਸਰ ਡਰਦੇ ਸੀ ਕਿਉਂਕਿ ਉਹਨਾਂ ਤੋਂ ਕਰਾਏ ਸੀ ਸਾਈਨ। ਫਿਰ ਅਫਸਰਾਂ ਨੂੰ ਥੋੜ੍ਹਾ ਜਿਹਾ ਕੌਨਫੀਡੈਂਸ ਚ ਲਿਆ, ਤੁਹਾਨੂੰ ਕੁਝ ਨਹੀਂ ਕਹਿੰਦੇ, ਇਹਨਾਂ ਵਾਲਾ ਚਿੱਠਾ ਫੜਾ ਦਿਓ ਬਸ। ਫਿਰ ਉਹਨਾਂ ਨੇ ਕੱਢ ਕੇ ਫੜਾਤਾ, ਕਹਿੰਦੇ ਸਾਨੂੰ ਕੁਝ ਨਾ ਕਿਹੋ ਜੀ, ਆਹ ਲਓ ਜੀ। ਕਿੰਨਾ? 1 ਅਰਬ 8 ਕਰੋੜ 70 ਲੱਖ 60 ਹਜ਼ਾਰ ਰੁਪਇਆ। 108 ਲੱਖ ਕਰੋੜ, 108 ਲੱਖ ਮਾਫ ਕਰਾ ਗਏ ਜੀ ਆਪਦਾ 10 ਸਾਲਾਂ ਵਾਸਤੇ। ਇਕੋ ਮੈਟਰੋ ਟੂ ਜਿਹੜਾ ਰਿਜ਼ੋਰਟ ਆ, ਉਹਦਾ ਨਾਂ ਇਕੋ ਮੈਟਰੋ ਰਿਜ਼ੋਰਟ, ਉਹਦਾ ਨਾਂ ਸੁੱਖ ਵਿਲਾਸ ਨਹੀਂ ਹੈਗਾ। ਉਹ ਇੱਕ ਨਾ ਪਾਲਿਸੀ ਬਣਾਈ, ਇਕੋ ਮੈਟਰੋ ਦੀ ਪਾਲਿਸੀ ਬਣਾਈ ਇੱਕ ਹੋਟਲ ਵਾਸਤੇ ਹੀ। ਆਉਣ ਆਲੇ ਦੁਆਲੇ ਕੋਈ ਹੋਟਲ ਆਉਣ ਨਹੀਂ ਦਿੱਤਾ, ਆਪਦਾ ਹੀ ਹੋਟਲ। ਇੱਥੇ ਗਿਆ ਬਈ ਆਪਣਾ ਕਰਜ਼ਾ, ਇੱਥੇ ਗਈਆਂ ਤੁਹਾਡੀਆਂ ਫੈਕਟਰੀਆਂ, ਇੱਥੇ ਗਈਆਂ ਤੁਹਾਡੀ ਫੋਕਲ ਪੁਆਇੰਟ ਦੀਆਂ ਸੜਕਾਂ।
ਇੱਥੇ ਖੱਪ ਗਈਆਂ ਤੁਹਾਡੀਆਂ ਸੀਵਰੇਜ ਦੀਆਂ ਢੱਕਣ ਤੇ ਸੀਵਰੇਜ ਦੀਆਂ ਲਾਈਨਾਂ, ਐਡੇ ਐਡੇ ਮੂੰਹਾਂ ਵਾਲੇ ਸੀਗੇ ਬਰਾਬਰ ਨਾਲ ਦੇ ਨਾਲ। ਅੱਛਾ, ਫਿਰ 5 ਸਾਲ ਕੈਪਟਨ ਕੀ ਕਰਦਾ ਰਿਹਾ? ਇਹ ਕਾਗਜ਼ ਉਹ ਵੀ ਕਢਾ ਸਕਦਾ ਸੀਗਾ, ਨਾਲ ਰਲਿਆ ਹੋਇਆ ਸੀ। ਉਹ ਕਹਿੰਦਾ ਮੈਂ ਤਾਂ ਆਪ ਬਣਾਉਣਾ ਤੇਰੇ ਗੁਆਂਢ 'ਚ ਹੀ, ਉਹਨੇ ਵੀ ਬਣਾ ਲਿਆ ਉੱਥੇ। ਜਾਂਚ ਉਹਦੀ ਵੀ ਚੱਲ ਰਹੀ ਹੈ, ਥੋੜ੍ਹੇ ਸਬਰ ਕਰੋ, ਬਸ ਸਬਰ ਕਰੋ, ਨਿਕਲੂਗਾ। ਰਾਜੇ ਭਿਖਾਰੀ ਮੈਂ ਪਹਿਲੀ ਵਾਰ ਦੇਖੇ ਯਾਰ। ਨਾ ਕਹਿੰਦੇ ਤਾਂ ਰਾਜਾ ਨੇ, ਕੰਮ ਭਿਖਾਰੀਆਂ ਵਾਲੇ ਨੇ। ਲੁੱਟ ਲਓ ਪੰਜਾਬ ਨੂੰ, ਲੁੱਟ ਲਓ, ਜਿੱਧਰੋਂ ਮਿਲਦਾ ਲੁੱਟ ਲਓ, ਹੱਦ ਹੈ ਯਾਰ। ਤੁਸੀਂ ਦੇਖਿਓ ਸਹੀ ਹੁਣ ਹੁੰਦਾ ਕੀ ਹੈ। ਉਹ ਗੱਲ ਗੱਲ ਤੇ ਕਹਿੰਦਾ। ਹੁਣ ਸੁਖਬੀਰ ਬਾਦਲ ਨੇ ਕਿਹਾ, ਸੁਖਬੀਰ, ਅੱਛਾ ਮਾਲਕ ਤਾਂ ਉਹਦਾ ਸੁਖਬੀਰ ਬਾਦਲ, 1,85,500 ਸ਼ੇਅਰ ਉਹਦੇ ਸੁਖਬੀਰ ਬਾਦਲ ਕੋਲੇ ਨੇ, 85,000 ਸਮਥਿੰਗ ਸ਼ੇਅਰ ਹਰਸਿਮਰਤ ਕੋਲੇ ਨੇ, 5500 ਸਮਥਿੰਗ ਸ਼ੇਅਰ ਡੱਬਵਾਲੀ ਟਰਾਂਸਪੋਰਟ ਕਾਰਪੋਰੇਸ਼ਨ ਕੋਲੇ ਨੇ। ਉਸ ਹੋਟਲ ਦੇ ਮਾਲਕ ਤਾਂ ਇਹ ਪਰਿਵਾਰ ਹੈ ਤੇ ਜਵਾਬ ਅਕਾਲੀ ਦਲ ਦਿੰਦਾ। ਕਿਉਂ ਵੀ ਅਕਾਲੀ ਦਲ ਨੂੰ ਮੈਂ ਕੀ ਕਹਤਾ? ਹੋਟਲ ਅਕਾਲੀ ਦਲ ਦਾ ਥੋੜੀ ਹੈ। ਅਕਾਲੀ ਦਲ ਜਵਾਬ ਕਿਉਂ ਦਿੰਦਾ ਬਈ? ਸੁਖਬੀਰ ਜਵਾਬ ਦੇਵੇ ਵੀ ਕਿਉਂ ਆਪਦੀ ਸਰਕਾਰ ਵੇਲੇ ਮਿਸਯੂਜ਼ ਕੀਤਾ ਤੂੰ? ਕੈਬਨਿਟ ਦੀ ਮੀਟਿੰਗ ਬੁਲਾਈ, ਕਹਿੰਦੇ ਇੱਥੇ ਕੰਸਟਰਕਸ਼ਨ ਹੋ ਸਕਦੀ ਹੈ, ਪਹਿਲਾਂ ਬੈਨ ਸੀ, ਲੱਗ ਗਿਆ ਹੋਟਲ ਬਣਾਉਣ, ਆਖਰੀ ਇੱਟ ਲੱਗੀ, ਕੈਬਨਿਟ ਬੁਲਾਈ, ਹੁਣ ਨਹੀਂ ਹੋ ਸਕਦੀ। ਚੈੱਕ। ਇਹ ਤੋਂ ਬਾਅਦ ਮਿਸਯੂਜ਼ ਆਫ ਪਾਵਰ ਹੋ ਜਾਊਗਾ, ਇਹ ਤੋਂ ਬਾਅਦ ਕਨਫਲਿਕਟ ਆਫ ਇੰਟਰਸਟ ਹੋ ਜਾਊਗਾ। ਪੰਜਾਬ ਨੂੰ ਹੀ ਖਾਣ ਲੱਗ ਗਏ, ਖਾ ਗਏ ਯਾਰ ਲੁੱਟ ਕੇ। ਹੁਣ ਫਿਰ ਯਾਤਰਾ ਸ਼ੁਰੂ ਕਰ ਲਈ, ਕਹਿੰਦੇ ਪੰਜਾਬ ਬਚਾਓ। ਬੜੀ ਮੁਸ਼ਕਲ ਨਾਲ ਤੁਹਾਡੇ ਤੋਂ ਬਚਾਇਆ ਭਰਾਓ, ਬਸ ਕਰੋ ਯਾਰ, ਹੁਣ ਕੋਈ ਹੋਰ ਕੰਮ ਕਰ ਲਓ, ਜ਼ਰੂਰੀ ਇਹੀ ਕੰਮ ਕਰਨਾ? ਕਿਉਂ ਬੇਇੱਜ਼ਤੀਆਂ ਕਰਾਉਂਦੇ ਫਿਰਦੇ ਹੋ ਥਾਂ ਥਾਂ ਤੇ? ਲੋਕ ਗਲ ਪੈਣ ਲੱਗ ਗਏ ਇਹਨਾਂ ਦੇ ਹੁਣ, ਕਦੇ ਇੱਧਰ ਫਿਰਦੇ ਆ, ਕਦੇ ਉੱਧਰ ਫਿਰਦੇ ਆ। ਪਰਿਵਾਰ ਬਚਾਓ ਅਸਲ 'ਚ, ਪੰਜਾਬ ਬਚਾਓ ਨਹੀਂ ਹੈਗਾ। ਤੁਸੀਂ ਟੂਰ ਦੇਖਿਓ ਥੋੜ੍ਹਾ ਜਿਹਾ ਧਿਆਨ ਨਾਲ। ਉਹ ਤਾਂ ਯਾਤਰਾ ਖਤਮ ਕਰਤੀ ਕਿਉਂਕਿ ਯਾਤਰਾ 'ਚ ਕੋਈ ਆਇਆ ਹੀ ਨਹੀਂ, ਉਹ ਕਿਸਾਨਾਂ ਦਾ ਨਾਂ ਲੈ ਕੇ ਖਤਮ ਕਰਤੀ। ਟੂਰ ਕਿਹੜਾ ਸੀਗਾ? ਪਰਿਵਾਰ ਬਚਾਓ ਸੀਗਾ। ਸਭ ਤੋਂ ਪਹਿਲਾਂ ਸ਼ੁਰੂ ਕੀਤੀ ਮਜੀਠੇ ਤੋਂ, ਮੇਰਾ ਸਾਲਾ ਬਚਾਓ। ਉਹ ਤੋਂ ਬਾਅਦ ਜਾ ਵੜੇ ਕੈਰੋਂ, ਸਾਡਾ ਭਾਈਆ ਬਚਾਓ। ਉਹ ਤੋਂ ਬਾਅਦ ਜਾ ਵੜਿਆ ਫਿਰੋਜ਼ਪੁਰ, ਮੈਨੂੰ ਬਚਾਓ ਹੁਣ। ਉਹ ਤੋਂ ਬਾਅਦ ਜਾ ਵੜਿਆ ਬਠਿੰਡੇ, ਮੇਰੇ ਘਰ ਵਾਲੀ ਬਚਾਓ। ਪੰਜਾਬ ਕਿੱਥੇ ਸੀ ਇੱਥੇ? ਪੰਜਾਬ ਤਾਂ ਹੈ ਹੀ ਨਹੀਂ ਇਹਨਾਂ ਦੇ ਏਜੰਡੇ ਤੇ। ਪੰਜਾਬੀ ਬੋਲਣੀ ਨਹੀਂ ਆਉਂਦੀ ਇਹਨਾਂ ਨੂੰ। ਮੈਂ ਕਹਿਣਾ ਪ੍ਰਤਾਪ ਬਾਜਵਾ, ਸੁਖਬੀਰ ਬਾਦਲ, ਨਵਜੋਤ ਸਿੱਧੂ, ਰਾਜਾ ਵੜਿੰਗ ਤੇ ਹੋਰ ਜਿਹੜੇ ਵੀ ਬਿੰਗ ਤੜਿੰਗ ਹੋਰ ਨੇ ਜਿਹੜੇ ਜਿੰਨੇ ਵੀ, ਐਂ ਕਰਦਾ ਮੈਂ ਸ਼ਰਤ ਲਾਉਣਾ, ਵੈਸੇ ਤਾਂ 100 ਚੋਂ 33 ਨੰਬਰ ਆ ਜਾਣਾ ਆਪਾਂ ਪਾਸ ਮੰਨਦੇ ਆ, ਮੈਂ 25 ਕਰ ਦੂੰਗਾ, ਲੈ ਪੰਜਾਬੀ ਦਾ ਟੈਸਟ ਪਾਸ ਕਰਕੇ ਦਿਖਾ ਦੇਣੇ।
ਔਰ ਹੋਰ ਦੱਸੋ, ਹੋਰ ਦੱਸੋ, ਮੈਂ ਸਵਾਲ ਵੀ ਪਹਿਲਾਂ ਦੱਸ ਦੂੰਗਾ ਬਸ ਕਿ ਮੈਂ ਇੱਕ ਸਵਾਲ ਛੋਟ ਬਹੁਤ ਸੌਖੇ ਪਾਉਂਗਾ। ਜਿਵੇਂ ਮੈਂ ਸਵਾਲ ਇਹਨਾਂ ਨੂੰ ਦੱਸ ਦੂੰਗਾ ਕਿ ਆਹ ਸਵਾਲ ਪਾਵਾਂਗੇ, ਪੰਜਾਬ ਦੀ ਰਾਜਧਾਨੀ ਕਿਹੜੀ ਹੈ? ਇਹਨਾਂ ਨੂੰ ਵੀ ਪਤਾ ਚੰਡੀਗੜ੍ਹ, ਮੈਨੂੰ ਵੀ ਪਤਾ, ਇਹਨਾਂ ਨੂੰ ਪਤਾ ਚੰਡੀਗੜ੍ਹ, ਪਰ ਲਿਖੂ ਕੌਣ ਪੰਜਾਬੀ 'ਚ? ਆਹੀ ਤਾਂ ਪੰਗਾ, ਆਹੀ ਤਾਂ ਪੰਗਾ। ਪੜ੍ਹ ਤਾਂ ਲੈਣਗੇ, ਲਿਖਣਗੇ ਕਿਵੇਂ? ਇਹ ਪੰਜਾਬ ਦੇ ਨੰਬਰਦਾਰ ਬਣੇ ਫਿਰਦੇ ਆ ਯਾਰ ਕਿ ਪੰਜਾਬ ਅਸੀਂ ਬਚਾਉਣਾ ਹੁੰਦਾ। ਪੰਜਾਬ ਕੀ ਗੱਲ ਬਈ, ਅਸੀਂ ਪੰਜਾਬ ਦੇ ਕੁਝ ਲੱਗਦੇ ਨਹੀਂ? ਅਸੀਂ ਪੰਜਾਬ ਦੀ ਮਿੱਟੀ ਚੋਂ ਨਿਕਲੇ ਹੋਏ ਹਾਂ, ਅਸੀਂ ਵੀ ਪੰਜਾਬ ਦੇ ਪੁੱਤ ਹਾਂ। ਸਾਨੂੰ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ, ਜਾਂ ਸਾਨੂੰ ਵੋਟਾਂ ਨਹੀਂ ਮੰਗਣੀਆਂ ਆਉਂਦੀਆਂ, ਜਾਂ ਸਾਨੂੰ ਲੋਕ ਵੋਟਾਂ ਪਾਉਂਦੇ ਨਹੀਂ? ਪਾਈਆਂ ਫਿਰ। ਹੁਣ ਦੁੱਖ ਇਹਨਾਂ ਨੂੰ ਇਹ ਗੱਲ ਦਾ ਨਹੀਂ ਹੈਗਾ, ਇਸ ਗੱਲ ਦਾ ਦੁੱਖ ਨਹੀਂ ਕਿ ਸਰਕਾਰ ਬਦਲ ਗਈ ਜਾਂ ਹੋਰ, ਦੁੱਖ ਇਸ ਗੱਲ ਦਾ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਆਹ ਕੁਰਸੀਆਂ ਤੇ ਕਿਉਂ ਬਹਿ ਗਏ। ਆਹੀ ਦੁੱਖ ਹੈ ਬਸ, ਹੋਰ ਕੋਈ ਦੁੱਖ ਨਹੀਂ ਇਹਨਾਂ। ਤੀਜੇ ਦਿਨ ਕਹਿੰਦਾ ਉਹ ਸੁਖਬੀਰ ਬਾਦਲ ਮਾਨਹਾਨੀ ਦਾ ਭਗਵੰਤ ਮਾਨ ਤੇ ਕਰੂੰ। ਉਹ ਮੈਂ ਕਿਹਾ ਪਹਿਲਾਂ ਮਾਨ ਤਾਂ ਬਣਾ ਲੈ, ਹਾਨੀ ਤਾਂ ਬਾਅਦ ਚ ਹੋਊ, ਮਾਨ ਹੀ ਤਾਂ ਹੈ ਨਹੀਂ। ਹੁਣ ਵੀ ਕਹਤਾ ਉਹਨੇ, ਕਹਿੰਦੇ ਇੱਕ ਹਫ਼ਤੇ ਦੇ ਅੰਦਰ ਅੰਦਰ ਮਾਫੀ ਮੰਗ ਲੈ ਸੁੱਖ ਵਿਲਾਸ ਬਾਰੇ, ਨਹੀਂ ਤਾਂ ਮਾਨਹਾਨੀ ਦਾ ਕਰਾਂਗੇ। ਮੈਂ ਅੱਜ ਤੁਹਾਡੇ ਸਾਹਮਣੇ ਕਹਿਣਾ, ਮੀਡੀਆ ਵੀ ਖੜਾ ਹੋਊਗਾ, ਹਫਤਾ ਜ਼ਿਆਦੇ ਹੈ, ਤੁਸੀਂ ਮੇਰੇ ਤੇ ਐਵੇਂ ਟਾਈਮ ਵੇਸਟ ਨਾ ਕਰੋ, ਤੁਸੀਂ ਕੱਲ੍ਹ ਨੂੰ ਹੀ ਕਰ ਦਿਓ। ਮੈਂ ਮਾਫੀ ਮੁਫੀ ਨਹੀਂ ਮੰਗਣੀ, ਮੈਂ ਤਾਂ ਪੰਜਾਬ ਵੱਲੋਂ ਬੋਲੂੰਗਾ, ਮੈਂ ਪੰਜਾਬ ਵੱਲੋਂ ਵਕੀਲ ਬਣ ਕੇ ਜਾਊਂਗਾ, ਮੈਂ ਦੱਸੂੰਗਾ ਤੁਹਾਡਾ। ਹਜੇ ਤਾਂ ਕੁਝ ਵੀ ਨਹੀਂ, ਹਜੇ ਤਾਂ ਸੇਰ ਚੋਂ ਪੂਣੀ ਕੱਤੀ ਹੈ, ਹਜੇ ਤਾਂ ਬਹੁਤ ਕੁਝ ਪਿਆ, ਚਰਖਾ ਡਾਇਆ ਹਜੇ ਤਾਂ। ਕਿਆ ਟਰਾਂਸਪੋਰਟਾਂ, ਕਿਆ ਹਵੇਲੀਆਂ, ਕਿਆ ਢਾਬੇ, ਛੱਡੇ ਹੀ ਕੱਖ ਨਹੀਂ ਯਾਰ। ਦੇਖੋ ਲੀਡਰ ਦੀ ਇਮੇਜ ਕੀ ਹੁੰਦੀ ਹੈ? ਕੇਜਰੀਵਾਲ ਦੀ ਇਮੇਜ ਹੈ ਵੀ ਕੇਜਰੀਵਾਲ ਜਦੋਂ ਮੁੱਖ ਮੰਤਰੀ ਬਣਿਆ, ਅੱਜ ਤੋਂ 20 ਸਾਲਾਂ ਬਾਅਦ, 50 ਸਾਲਾਂ ਬਾਅਦ ਗੱਲਾਂ ਹੋਣਗੀਆਂ, ਜਿਸ ਵੇਲੇ ਕੇਜਰੀਵਾਲ ਮੁੱਖ ਮੰਤਰੀ ਬਣਿਆ ਉਸ ਵੇਲੇ ਸਕੂਲ ਅੱਛੇ ਬਣ ਗਏ ਵੀ ਦਿੱਲੀ ਦੇ, ਉਸ ਵੇਲੇ ਵੀ ਹਸਪਤਾਲ ਬਹੁਤ ਵਧੀਆ ਬਣ ਗਏ ਸੀ, ਉਸ ਵੇਲੇ ਵੀ ਆ ਬਿਜਲੀ ਫ੍ਰੀ। ਇਮੇਜ ਹੈ, ਲੀਡਰ ਇੱਕ ਇਮੇਜ ਬਣਾਉਂਦਾ ਹੈ। ਇਹਨਾਂ ਦੀ ਕੀ ਹੈ? ਸੁਖਬੀਰ ਬਾਦਲ ਹੋਰਾਂ ਦੀ ਕੀ ਇਮੇਜ ਹੈ? ਤੁਸੀਂ ਐਂ ਕਰੋ, ਝੂਠ ਬੋਲ ਦਿਓ, ਆ ਕਾਂਗਰਸੀਆਂ ਦੀ ਵੀ ਵਿੱਚ ਹੀ ਹੈ, ਇੱਕੋ ਜਿਹੇ ਨੇ, ਇਹ ਰਲੇ ਹੋਏ ਨੇ ਆਪਸ 'ਚ, ਤੇ ਝੂਠ ਬੋਲ ਦਿਓ ਕਿਸੇ ਬਜ਼ੁਰਗ ਕੋਲੇ ਜਾ ਕੇ ਕਿ ਤਾਇਆ ਪਟਿਆਲੇ ਦੇ ਫੁਹਾਰਾ ਚੌਂਕ 'ਚ ਨਾ ਇੱਕ ਪੱਪੂ ਸਮੋਸੇ ਵਾਲੇ ਦੀ ਰੇਹੜੀ ਹੈ, ਇੱਕ ਦਿਨ ਸੁਖਬੀਰ ਬਾਦਲ ਦਾ ਕਾਫਲਾ ਜਾਂਦਾ ਸੀ, ਰੇਹੜੀ ਤੇ ਬਹੁਤ ਇਕੱਠ ਸੀ। ਸੁਖਬੀਰ ਬਾਦਲ ਨੇ ਪੁੱਛ ਲਿਆ ਕਿ ਆਪਦੇ ਪੀਏ ਨੂੰ, ਕਹਿੰਦਾ ਕੌਣ ਆਇਆ, ਕੌਣ ਕਿੱਥੇ ਇਕੱਠ ਹੈ? ਪੀਏ ਕਹਿੰਦਾ ਜਨਾਬ ਗੱਲ ਕੀ ਕਰਦੇ ਹੋ, ਜੇ ਪੱਪੂ ਸਮੋਸਿਆਂ ਵਾਲੇ ਦੀ ਰੇਹੜੀ ਤੇ ਇਕੱਠ ਨਹੀਂ ਹੋਊਗਾ ਪਟਿਆਲੇ ਫਿਰ ਹੋਊ ਕਿੱਥੇ? 3000 ਦੇ ਸਮੋਸੇ ਰੋਜ਼ ਵੇਚਦਾ। ਕਹਿੰਦਾ ਅੱਛਾ ਬਈ, ਝੂਠ ਬੋਲ ਦੋ ਤੁਸੀਂ ਇਹ ਬਜ਼ੁਰਗ ਨੂੰ। ਅੱਛਾ ਵੀ ਸ਼ੇਰਾ, ਫਿਰ ਕੀ ਹੋਇਆ? ਹੋਣਾ ਕੀ ਸੀ, ਪਾ ਲਿਆ ਹਿੱਸਾ ਫਿਰ ਰੇਹੜੀ 'ਚ, ਤੇ ਹੁਣ 3000 ਚੋਂ 1500 ਪੱਪੂ ਦਾ, 1500 ਬਾਦਲ ਕੇ ਵਾਲੇ ਪੱਪੂ ਦਾ।
ਲੈ ਉਹ ਬਜ਼ੁਰਗ ਜਿਹੜਾ ਉਹ ਤੁਹਾਨੂੰ ਇਹ ਨਹੀਂ ਕਹੂਗਾ ਕਿ ਕਿਉਂ ਝੂਠ ਬੋਲੀ ਜਾਣਾ ਯਾਰ, ਉਹਨਾਂ ਕੋਲੇ ਬੱਸਾਂ, ਟਰਾਂਸਪੋਰਟਾਂ ਵਾਲੇ, ਜਹਾਜ਼ਾਂ ਵਾਲੇ, ਉਹ ਹਜ਼ਾਰਾਂ ਏਕੜ ਜ਼ਮੀਨਾਂ ਵਾਲੇ, ਕਿੰਨੂਆਂ ਦੇ ਬਾਗਾਂ ਵਾਲੇ ਬੰਦੇ ਨੇ ਉਹ ਯਾਰ ਸਮੋਸਿਆਂ ਦੀ ਰੇਹੜੀਆਂ 'ਚ ਹਿੱਸਾ ਪਾਉਣਗੇ, ਕਿਉਂ ਝੂਠ ਬੋਲੀ ਜਾਣਾ। ਨਾ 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 ਨਾ, ਉਹ ਬਜ਼ੁਰਗ ਕਹੂਗਾ ਪਾ ਲਿਆ ਹੋਣਾ, ਪਾ ਲਿਆ ਹੋਣਾ ਇਹਨਾਂ ਨੇ, ਭੁੱਚੋ ਮੰਡੀ ਵੀ ਇੱਕ ਮੂੰਗਫਲੀ ਵਾਲੀ ਰੇਹੜੀ ਦੱਬੀ ਹੈ ਇਹਨਾਂ ਨੇ। ਆਹ ਇਮੇਜ ਲੈ ਕੇ ਜਾਓਗੇ ਯਾਰ ਇੱਥੋਂ ਤੁਸੀਂ, ਹੱਦ ਹੈ ਯਾਰ। ਕੀ ਧਰਮਰਾਜ ਨਾਲ ਗੱਲ ਹੋ ਗਈ ਤੁਹਾਡੀ ਕਿ ਤੁਹਾਡੇ ਵਾਲੇ ਪੈਸੇ ਤਾਂ ਆ ਜਾਣਗੇ? ਇਹ ਲੋਕਾਂ ਦਾ ਪੁੰਨ ਖੱਟ ਲਓ ਕੋਈ, ਕਿਉਂ ਗਰੀਬਾਂ ਦੀ ਹਾਅ ਲਈ ਜਾਂਦੇ ਹੋ ਯਾਰ। ਗਰੀਬ ਦੀ ਹਾਅ ਤੇ ਪਰਮਾਤਮਾ ਦੀ ਦਰਗਾਹ, ਸਿੱਧਾ ਰਸਤਾ ਬਈ, ਕੋਈ ਬਾਈਪਾਸ ਨਹੀਂ ਹੈਗਾ। ਆਓ ਗੁਰਾਂ ਦੀ ਧਰਤੀ ਤੇ ਬੈਠੇ, ਝੂਠ ਨਹੀਂ ਬੋਲਦਾ ਮੈਂ। ਲੁੱਟ ਕੇ ਖਾ ਗਏ ਪੰਜਾਬ ਨੂੰ ਯਾਰ। ਫਾਈਲਾਂ ਦੇਖ ਕੇ ਰੋਣਾ ਆਉਂਦਾ ਮੈਨੂੰ ਕਿ ਅੱਛਾ ਯਾਰ ਆਹ ਫੈਸਲਾ ਕਰ ਲਿਆ ਇਹਨਾਂ ਨੇ, ਪਤਾ ਹੀ ਨਹੀਂ ਕਈ ਫਾਈਲਾਂ ਦਾ ਤਾਂ ਕਿ ਕਿੱਥੇ ਕਿੱਥੇ ਕਿਵੇਂ ਕਿਵੇਂ ਗਬਨ ਕਰ ਗਏ ਵੱਡੇ ਵੱਡੇ। ਜਦੋਂ ਸੋਚਿਆ ਆਪਦੇ ਪਰਿਵਾਰ ਬਾਰੇ ਸੋਚਿਆ, ਕਦੇ ਪੰਜਾਬ ਬਾਰੇ ਨਹੀਂ ਸੋਚਿਆ। ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਅਰਵਿੰਦ ਕੇਜਰੀਵਾਲ ਜੀ ਦੀ ਰਹਿਨਮਾਈ ਹੈ, ਇਮਾਨਦਾਰੀ ਇਨ ਸ਼ਰਤ ਪਹਿਲੀ ਹੈ, ਇਮਾਨਦਾਰੀ ਨਾਲ ਚੱਲ ਰਹੇ ਹਾਂ। ਤੇ ਅੱਜ ਖਜ਼ਾਨੇ 'ਚ ਵੀ ਪੈਸਾ ਹੈ, ਬਜਟ ਪੇਸ਼ ਕਰਾਂਗੇ ਪਰਸੋਂ ਨੂੰ, ਦੇਖ ਲਿਓ ਤੁਸੀਂ। ਸਾਡਾ 2 ਸਾਲ ਦਾ ਵੀ ਦੇਖ ਲਿਓ ਕਿ 2 ਸਾਲਾਂ 'ਚ ਅਸੀਂ ਕਿੰਨਾ ਐਕਸਾਈਜ਼ 'ਚ, GST 'ਚ, ਸਟੈਂਪ ਪੇਪਰ ਜਿਹੜਾ ਸਟੈਂਪ ਦਾ ਜਿਹੜਾ ਮਨੀ ਹੁੰਦੀ ਹੈ ਉਹ ਰੈਵਨਿਊ ਡਿਪਾਰਟਮੈਂਟ ਦਾ, ਜਾਂ ਫਿਰ ਵਹੀਕਲ ਰਜਿਸਟ੍ਰੇਸ਼ਨ ਜੀ, ਉਹ ਸਭ ਦੇ ਵਿੱਚ ਗ੍ਰੀਨ ਆ ਅਸੀਂ। ਗ੍ਰੀਨ ਕਿਵੇਂ ਹੋ ਗਏ ਵੀ ਗ੍ਰੀਨ 2 ਸਾਲਾਂ 'ਚ ਹੀ? ਪਰ ਹਾਂ, ਪੁਰਾਣਾ ਨਾਲ ਲੈ ਕੇ ਚੱਲ ਰਹੇ ਹਾਂ 2.75 ਲੱਖ, ਤਾਂ ਜਦੋਂ ਉਹਦੇ ਵਿੱਚ ਪਾਉਂਦੇ ਹਾਂ ਤਾਂ ਘਾਟੇ 'ਚ ਬਣ ਜਾਂਦੇ ਹਾਂ। ਕੋਈ ਗੱਲ ਨਹੀਂ, ਟਾਈਮ ਲੱਗ ਜੂਗਾ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਪਾਤਰ ਸਾਹਿਬ ਨੇ ਕਿਹਾ ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਸੋ ਜ਼ਮੀਨ ਰੱਖਿਓ, ਕਲਮੇ ਲੱਭ ਲਾਂਗੇ। ਸਿਆਣੇ ਬੰਦੇ, ਸੱਚੇ ਬੰਦੇ ਲੀਡ ਕਰ ਰਹੇ ਨੇ ਔਰ ਦੇਸ਼ ਨੂੰ ਵੀ ਲੀਡ ਕਰਨਾ ਹੈ, ਪਰਮਾਤਮਾ ਕਿਰਪਾ ਕਰੂਗਾ। ਝਾਕੀ ਨਹੀਂ ਇਹਨਾਂ ਨੇ 26 ਜਨਵਰੀ ਚ ਇਸ ਵਾਰ ਪਾਈ ਪੰਜਾਬ ਵਾਲੀ। ਮੈਂ ਇਤਰਾਜ਼ ਪ੍ਰਗਟ ਕੀਤਾ, ਮੈਂ ਇਤਰਾਜ਼ ਪ੍ਰਗਟ ਕੀਤਾ ਹੋਮ ਮਿਨਿਸਟਰੀ ਕੋਲ ਵੀ ਪੰਜਾਬ ਤੋਂ ਬਿਨਾਂ ਤੁਸੀਂ ਕਿਵੇਂ ਕੱਢ ਲਓਗੇ ਆਜ਼ਾਦੀ ਦੇ ਦਿਹਾੜੇ ਬਈ? ਸਰ ਕੁਰਬਾਨੀਆਂ ਤਾਂ ਸਾਡੀਆਂ ਨੇ ਸਾਰੀਆਂ, ਭਗਤ ਸਿੰਘ ਜੀ ਤੋਂ ਲੈ ਕੇ ਮਾਈ ਭਾਗੋ ਦਾ ਵਿੱਚ ਉਹਦੇ ਜ਼ਿਕਰ ਸੀ, ਨਾਲ ਜਿਹੜੇ ਲਾਲਾ ਲਾਜਪਤ ਰਾਏ ਜੀ, ਕਰਤਾਰ ਸਿੰਘ ਸਰਾਭਾ, ਗਦਰੀ ਲਹਿਰ, ਕੂਕਾ ਲਹਿਰ ਸਾਰੇ ਸੀ। ਤੁਸੀਂ ਕਿਉਂ ਕਰਤਾ ਇਹ? ਮੈਂ ਜਦੋਂ ਕਿਹਾ ਵੀ ਇਹ ਤਾਂ ਗਲਤ ਗੱਲ ਹੈ, ਮੈਂ ਤਾਂ ਫਿਰ ਸਾਰੇ ਪੰਜਾਬ 'ਚ ਦਿਖਾਊਂਗਾ ਹੁਣ ਇਹਨਾਂ ਨੂੰ। ਹੁਣ ਸਾਰੇ ਪੰਜਾਬ 'ਚ ਫਿਰਦੀਆਂ ਨੇ ਝਾਕੀਆਂ, ਕਦੇ ਕਿਸੇ ਪਿੰਡ ਜਾਂਦੀਆਂ, ਕਦੇ ਮੈਂ 8-9 ਬਣਾ ਲਈਆਂ ਹੁਣ, ਪਹਿਲਾਂ ਤਾਂ ਇੱਕੋ ਹੀ ਸੀ। ਮੈਂ ਇੱਥੇ ਤਾਂ ਨਹੀਂ ਦਿਖਾਉਣ ਤੋਂ ਰੋਕ ਸਕਦੇ ਨਾ। ਤਾਂ ਲੋਕ ਬਹੁਤ ਖੁਸ਼ ਨੇ। ਮੈਨੂੰ CM ਸਾਹਿਬ ਲੈਟਰ ਆਇਆ ਇਹਨਾਂ ਦਾ, ਹੋਮ ਮਿਨਿਸਟਰੀ ਦਾ, ਕਹਿੰਦੇ ਜੀ ये 26 जनवरी वाला मुद्दा उठाना बंद कर दीजिए, हम आपसे वादा करते हैं अगले 3 साल के लिए 15 अगस्त, अगली 26 जनवरी, अगली 15 अगस्त, अगली 26 जनवरी, 3 साल के लिए पंजाब की झांकी जो है वो इसमें शामिल होगी। ਤਾੜੀਆਂ ਦਾ ਕੋਈ ਫਾਇਦਾ ਨਹੀਂ। ਜਿਹੜਾ ਜਵਾਬ ਮੈਂ ਦਿੱਤਾ, ਮੈਂ ਕਿਹਾ ਇਹਨਾਂ ਨੂੰ ਪੁੱਛੋ, ਮੈਂ ਅਫਸਰ ਨੂੰ ਕਿਹਾ ਇਹਨੂੰ ਪੁੱਛੋ ਅਗਲੀ 15 ਅਗਸਤ ਤੱਕ ਤੁਸੀਂ ਹੋਵੋਗੇ? ਤੁਸੀਂ ਸਾਡੀਆਂ ਝਾਕੀਆਂ ਦੀ ਗਰੰਟੀ ਲਈ ਜਾਂਦੇ ਹੋ, ਤੁਹਾਡੀ ਆਪਦੀ ਗਰੰਟੀ ਹੈ ਨਹੀਂ। ਕੀ ਪਤਾ ਅਗਲੇ 15 ਅਗਸਤ ਨੂੰ ਫੈਸਲੇ ਅਸੀਂ ਵੀ ਕਰਦੇ ਹੋਈਏ, ਕੀ ਪਤਾ ਪ੍ਰਮਾਤਮਾ ਦਾ ਕਿੱਤੇ ਕਿਹੜੇ ਰੂਪ ਚ ਮਿਲ ਜੇ। ਸੋ ਇਹ ਹੰਕਾਰ ਚ ਨੇ। ਅੱਜ ਵੀ ਸੀਐਮ ਸਾਹਿਬ ਮੈਨੂੰ ਕਹਿ ਰਹੇ ਸੀਗੇ, ਅੱਜ ਕਹਿੰਦੇ ਕੈਬਨਿਟ ਦੀ ਮੀਟਿੰਗ ਹੈ, ਆਖਰੀ ਮੀਟਿੰਗ ਹੈ, ਵੈਸੇ ਤਾਂ ਧੰਨਵਾਦੀ ਮੀਟਿੰਗ ਹੈ, ਕੋਈ ਫੈਸਲਾ ਨਹੀਂ ਲੈਣਾ। ਕਹਿੰਦੇ ਮੋਦੀ ਜੀ 100 ਸਾਲ का ਵਿਜ਼ਨ ਦਿਖਾਏਂਗੇ ਦੇਸ਼ ਕੋ। ਓਹ ਹੋ ਹੋ, 100 ਸਾਲ ਦਾ। ਉਹ ਮੈਂ ਕਿਹਾ ਜੀ ਦੱਸੋ, ਲੋਕ ਇਹ ਸੋਚੀ ਜਾਂਦੇ ਨੇ ਵੀ ਐਤਕੀ ਮਈ ਕਿਵੇਂ ਕੱਟਣਗੇ, ਲੋਕ ਦੁਖੀ ਹੋਏ ਪਏ ਨੇ। ਇੰਨਾ ਝੂਠ ਯਾਰ, ਇੰਨਾ ਝੂਠ, ਕੋਈ ਤਾਂ ਸੱਚ ਬੋਲ ਦੋ, ਥੋੜਾ ਬਹੁਤ ਤਾਂ ਕਦੇ ਸੱਚ ਬੋਲ ਦੋ। ਕਦੇ ਕਿਸੇ ਦੀ ਸਰਕਾਰ ਤੋੜਤੀ, ਕਦੇ ਕਿਸੇ ਦੀ ਸਰਕਾਰ ਤੋੜਤੀ, ਕਦੇ ਕਿਸੇ ਦੇ। ਚੰਡੀਗੜ੍ਹ ਵਾਲਾ ਮੇਅਰ ਦੇਖਿਆ ਕਿਵੇਂ ਵੋਟਾਂ ਗਿਣੀਆਂ ਸੀ, ਦੇਖੀਆਂ? ਬੀਜੇਪੀ ਦਾ ਜਿਹੜਾ ਵਰਕਰ ਸੀ ਅਨਿਲ ਮਸੀਹ, ਵੋਟਾਂ ਕਿਵੇਂ ਗਿਣਦਾ ਸੀ? ਹੱਦ ਹੈ। ਜਦੋਂ ਚੰਦਰਚੂੜ ਜੀ ਚੀਫ ਜਸਟਿਸ ਨੇ ਕਿਹਾ ਕੀ ਕਰੀ ਜਾਂਦਾ ਤੂੰ, ਕਹਿੰਦੇ ਜੀ ਵੋਟਾਂ ਖਰਾਬ ਸੀ ਇਹ, ਤਾਂ ਕਰਕੇ ਨਿਸ਼ਾਨੀ ਲਾਈ ਸੀ। ਉਹ ਕਹਿੰਦੇ ਲਿਆ ਕੱਢ ਕੇ ਦਿਖਾ। ਜਦੋਂ ਕੱਢੀਆਂ ਕਹਿੰਦੇ ਗਿਣ ਇਹਨਾਂ ਨੂੰ, ਹੁਣ ਕਿੱਥੋਂ ਖਰਾਬ ਨੇ ਇਹ? ਉਹੀ ਗਿਣੀਆਂ। ਸੁਪਰੀਮ ਕੋਰਟ ਨੇ ਇਤਿਹਾਸਕ ਫੈਸਲਾ ਦਿੱਤਾ ਕਿ ਅੱਜ ਹੀ ਅਨਾਉਂਸ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਮੇਅਰ ਹੋਊਗਾ ਚੰਡੀਗੜ੍ਹ। ਉਹ 36 ਵੋਟਾਂ ਨਹੀਂ ਗਿਣੀਆਂ ਯਾਰ, 36 ਵੋਟਾਂ ਚੋਂ 8 ਰੱਦ ਕਰਤੀਆਂ ਸਾਡੀਆਂ। ਜੇ 36 ਚੋਂ 8 ਰੱਦ ਕਰਤੀਆਂ ਮਤਲਬ 25% ਆ ਮਈ ਦੇ ਐਂਡ 'ਚ 92 ਕਰੋੜ ਵੋਟਾਂ ਗਿਣਨੀਆਂ ਨੇ ਜੀ, ਉਦੋਂ ਕੀ ਹਾਲ ਹੋਊਗਾ? ਦੇ ਮੈਨੂੰ ਚਿੰਤਾ ਤਾਂ ਇਸ ਗੱਲ ਦੀ ਹੈ। ਐਦਾਂ ਕਰ ਲਓਗੇ ਯਾਰ ਤੁਸੀਂ, ਵੋਟਾਂ ਨਾਲ ਜਿੱਤ ਜਾਓ, ਨੋ ਪ੍ਰੋਬਲਮ, ਫਤਵਾ ਲੈ ਲਓ ਲੋਕਾਂ ਦਾ, ਸਿਰ ਮੱਥੇ ਮੰਨਾਂਗੇ, ਪਰ ਘੱਟੋ ਘੱਟ ਇਹ ਤਾਂ ਨਾ ਕਰੋ ਕਿ ਲੋਕਾਂ ਨੇ ਕੁਝ ਹੋਰ ਫਤਵਾ ਦਿੱਤਾ, ਤੁਸੀਂ ਕੁਝ ਹੋਰ ਬਦਲ ਲਿਆ। ਇਹ ਥੋੜੀ ਚੱਲੂਗਾ ਡਿਕਟੇਟਰਸ਼ਿਪ। ਮੈਂ ਤਾਂ ਬੋਲਤਾ ਸੀ ਪਾਰਲੀਮੈਂਟ 'ਚ, ਮੈਂ ਕਿਹਾ ਜੀ 15 लाख की रकम लिखता हूं तो स्याही सूख जाती है, 15 लाख की रकम लिखता हूं तो स्याही सूख जाती है, काले धन के बारे में सोचता हूं तो कलम रुक जाती है, हर बात ही जुमला निकली। मोदी जी अब तो ये भी शक है क्या चाय बनानी आती है? ਮੈਨੂੰ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ, ਸ਼ਰਤ ਲਾ ਲਓ ਮੇਰੇ ਨਾਲ, ਉਹ ਵੀ ਨਹੀਂ ਆਉਂਦੀ ਹੋਣੀ। ਜੋ ਝੂਠ ਤੇ ਝੂਠ ਚੱਲ ਰਿਹਾ ਦੇਸ਼ ਨਾਲ ਯਾਰ, ਐਡਾ ਵੱਡਾ ਦੇਸ਼ ਹੈ, ਮਲਟੀ ਕਲਚਰਡ ਦੇਸ਼ ਹੈ, ਬਗੀਚੇ 'ਚ ਤੁਸੀਂ ਮੈਨੂੰ ਦੱਸੋ, ਬਗੀਚੇ 'ਚ ਬਗੀਚਾ ਕਿਹੜਾ ਚੰਗਾ ਲੱਗਦਾ ਹੈ? ਜਿਹਦੇ 'ਚ ਇੱਕੋ ਰੰਗ ਦੇ ਫੁੱਲ ਹੋਣ ਜਾਂ ਜਿਹਦੇ 'ਚ ਰੰਗ ਬਰੰਗੇ ਫੁੱਲ ਹੋਣ? ਕਿਹੜਾ ਬਗੀਚਾ ਚੰਗਾ ਲੱਗਦਾ ਜੀ? ਰੰਗ ਬਰੰਗੇ। ਇਹ ਕਹਿੰਦੇ ਕੱਲੇ ਸਾਡੇ ਵਾਲੇ ਰੰਗ ਹੋਵੇ ਬਸ ਸਾਰੇ ਦੇਸ਼ 'ਚ, ਹੋਰ ਰੰਗ ਨਾ ਹੋਵੇ ਕਿਸੇ ਦਾ। ਤਾਮਿਲਨਾਡੂ, ਕੇਰਲਾ, ਬੰਗਾਲ, ਝਾਰਖੰਡ, ਦਿੱਲੀ, ਪੰਜਾਬ, ਜਿਉਂ ਲਾਏ ਨੇ ਗਵਰਨਰ ਸਾਡੇ ਤੇ ਤੰਗ ਕਰਨ ਨੂੰ। ਕੀ ਗੱਲ, ਇਹ ਪੰਜ ਸਟੇਟਾਂ 'ਚ ਲੋਕ ਨਹੀਂ ਵਸਦੇ? ਕੀ ਗੱਲ, ਇਹਨਾਂ ਪੰਜ ਸਟੇਟਾਂ 'ਚ ਕੋਈ ਕੁਰਬਾਨੀ ਨਹੀਂ ਦਿੱਤੀ? ਦੇਸ਼ ਭਗਤੀ 'ਚ ਕਮੀ ਹੈ ਕੋਈ, ਜਾਂ ਕੋਈ ਦੋਮ ਦਰਜੇ ਦੇ ਸਿਟੀਜ਼ਨ ਨੇ ਇਹ?